ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੜਾ ਘੈਂਟ ਮੌਸਮ ਤੇ ਨਵੇਂ ਵਲੌਗ ਤੁਹਾਡਾ ਸਵਾਗਤ ਹੈ ਜੀ। ਬੱਦਲ ਵੇਖੋ ਪਹਿਲਾਂ ਕਿੰਨੇ ਬੱਦਲ ਆ, ਤੇ ਜਿਹੜਾ ਮੀਂਹ ਹੈਗਾ ਉਹ ਪੈ ਰਿਹਾ ਹੈਗਾ ਨਿੱਕੀ ਨਿੱਕੀ ਕਣੀ ਦਾ ਦੋਸਤੋ। ਤੇ ਤੁਹਾਨੂੰ ਦਿਖਾਉਂਦੇ ਅੱਜ ਦਾ ਘੈਂਟ ਘੈਂਟ ਮੌਸਮ। ਤੇ ਦੇਖੋ ਮੇਰੇ ਪਿੱਛੇ ਆ ਮੀਂਹ ਪੈ ਰਿਹਾ ਚਾਰ ਚੁਫੇਰੇ ਜੀ। ਤੇ ਦੇਖ ਸਕਦੇ ਹੋ ਵੰਸ਼ਦੀਪ ਪੜ੍ਹਾਈ ਕਰ ਰਿਹਾ। ਵੰਸ਼ਦੀਪ, ਵੰਸ਼ਦੀਪ, ਵੰਸ਼ਦੀਪ ਪੜ੍ਹਾਈ ਕਰੀ ਜਾਂਦਾ ਗਾਈਜ਼, ਤੇ ਨਾਲੇ ਮੌਸਮ ਦਾ ਫਾਇਦਾ ਉਠਾ ਰਿਹਾ। ਤੇ ਵੇਖੋ ਤੁਸੀਂ ਬੜੇ ਸੋਹਣੇ ਬੱਦਲ ਆ ਤੇ ਬੜਾ ਸੋਹਣਾ ਮੀਂਹ ਪੈ ਰਿਹਾ ਤੇ ਜਾਨਵਰ ਵੀ ਵਿੱਚ ਲੰਘ ਰਹੇ ਮੀਂਹ ਦੇ। ਤੇ ਦੇਖੋ ਕਿੰਨੀ ਸੋਹਣੀ ਹਵਾ ਚੱਲਦੀ ਪਈ ਨਾਲ ਨਾਲ, ਤੇ ਮੀਂਹ ਦਾ ਪੂਰਾ ਨਜ਼ਾਰਾ ਆ ਰਿਹਾ। ਤੇ ਆਪਾਂ ਵੀ ਮੀਂਹ 'ਚ ਥੋੜ੍ਹਾ ਥੋੜ੍ਹਾ ਭਿੱਜ ਰਹੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਉਹ ਟਾਵਰ ਸਾਹਮਣੇ, ਤੇ ਬੜਾ ਹੀ ਘੈਂਟ ਨਜ਼ਾਰਾ। ਤੇ ਮੀਂਹ ਕਾਫੀ ਤੇਜ਼ ਹੋ ਗਿਆ ਤੇ ਆਪਾਂ ਹੁਣ ਚੱਲਦੇ ਹਾਂ ਅੰਦਰਲੇ ਪਾਸੇ ਦੋਸਤੋ। ਯਾਰ ਸਟੱਡੀ ਵਸਦੀ। ਤੇ ਵੇਖੋ ਪੱਤੇ ਪੱਤੇ ਦਰਖਤ ਕਿਸ ਤਰ੍ਹਾਂ ਹਿੱਲ ਰਹੇ ਨੇ। ਵਾਹ ਜੀ ਵਾਹ, ਬਹੁਤ ਹੀ ਸੋਹਣਾ ਨਜ਼ਾਰਾ ਮੀਂਹ ਦਾ, ਬੱਦਲ ਬੜੇ ਘੈਂਟ ਘੈਂਟ। ਉਹ ਪੰਛੀ ਤੋਂ ਕਿੰਨਾ ਉੱਚਾ ਫਿਰ ਰਿਹਾ, ਤੁਹਾਨੂੰ ਦਿਸਦਾ ਹੋਵੇ ਕੈਮਰੇ ਦੇ ਵਿੱਚ ਤਾਂ। ਤੇ ਤੁਹਾਨੂੰ ਘਰ ਤੋਂ ਬਾਹਰ ਦਾ ਨਜ਼ਾਰਾ ਦਿਖਾਉਂਦੇ ਆਪਾਂ। ਕਮਰੇ ਵਿੱਚ ਦੀ ਚੱਲਦੇ ਹਾਂ ਆਪਾਂ ਬਾਹਰ ਤੇ ਦਿਖਾਉਂਦੇ ਹਾਂ ਗਲੀ ਵਿੱਚ ਮੀਂਹ ਦਾ ਕਿੱਦਾਂ ਹੈਗਾ ਮੌਸਮ। ਦੇਖੋ ਦਰਖਤ ਬੜੇ ਸੋਹਣੇ ਲੱਗ ਰਹੇ। ਜਦੋਂ ਇਸ ਤਰ੍ਹਾਂ ਮੀਂਹ ਪੈਂਦਾ ਹੁੰਦਾ, ਨਿੱਕੀ ਨਿੱਕੀ ਭੂਰ ਪੈ ਰਹੀ ਹੁੰਦੀ ਤੇ ਜਿਹੜਾ ਮੌਸਮ ਮੀਂਹ ਦਾ ਹੁੰਦਾ, ਤੇ ਉਹ 'ਚ ਆਪਾਂ ਨੂੰ ਦਰਖਤ ਜਿਹੜੇ ਬੜੇ ਹਰੇ ਭਰੇ ਹਰੇ ਭਰੇ ਲੱਗਦੇ, ਤੁਸੀਂ ਦੇਖ ਸਕਦੇ ਹੋ। ਨਾਲ ਤੁਹਾਨੂੰ ਮੀਂਹ ਵੀ ਕੈਮਰੇ 'ਚ ਪੈਂਦਾ ਹੋਇਆ ਦਿਸਦਾ ਹੋਊ ਦੋਸਤੋ। ਤੇ ਆਪਣੇ ਆਂਢ ਗੁਆਂਢ ਤੇ ਆਪਣੀ ਗਲੀ ਵਿੱਚ ਸੋਹਣੇ ਸੋਹਣੇ ਦਰਖਤ, ਦਰਖਤ ਵਿੱਚ ਮੌਸਮ ਦਾ ਆਨੰਦ ਮਾਣਦੇ ਹੋਏ। ਆਹ ਦੇਖੋ ਦਰਖਤ ਕਿੱਡਾ ਸੋਹਣਾ ਲੱਗਦਾ ਪਿਆ ਏ। ਇੱਧਰ ਦੇਖ ਸਕਦੇ ਹੋ ਤੁਸੀਂ ਆਹ ਵਾਲਾ, ਇਹਦਾ ਮੈਂ ਨਾਮ ਭੁੱਲ ਜਾਂਦਾ, ਪਤਾ ਨਹੀਂ ਕੀ ਇਹਦਾ ਨਾਮ, ਬੜਾ ਘੈਂਟ ਆ। ਆਪਣੇ ਘਰੇ ਲੱਗਾ ਹੋਇਆ ਛੋਟਾ ਜਿਹਾ, ਪਰ ਇਹਨੂੰ ਫੁੱਲ ਲੱਗਦੇ ਹੋਏ ਆ। ਤੇ ਇਹ ਵੀ ਕਿੰਨਾ ਸੋਹਣਾ ਲੱਗਦਾ। ਤੇ ਆਹ ਵਾਲਾ ਦਰਖਤ ਵੀ ਕਿੱਡਾ ਸੋਹਣਾ ਲੱਗਦਾ ਆ। ਤੇ ਰਾਹਗੀਰ ਲੰਘਦੇ ਹੋਏ ਮੀਂਹ ਦੇ ਮੌਸਮ ਦੇ ਵਿੱਚ, ਤੇ ਮੀਂਹ ਪੈਣਾ ਕਾਫੀ ਹੋ ਗਿਆ ਸਟਾਰਟ। ਤੇ ਦਰਖਤਾਂ ਦਾ ਨਜ਼ਾਰਾ ਇੰਜ ਲੱਗਦਾ ਪਿਆ ਕਿ ਜਿਵੇਂ ਆਪਾਂ ਇੰਗਲੈਂਡ ਦੇ ਸ਼ਹਿਰ ਵਿੱਚ ਕਿਤੇ ਫਿਰਦੇ ਹੋਈਏ, ਲੀਡਸ, ਲੰਡਨ। ਜਿਸ ਤਰ੍ਹਾਂ ਹੀ ਕਬੱ ਸੌਰੀ ਕ੍ਰਿਕਟ ਦੇ ਮੈਚ ਚੱਲਦੇ ਤੇ ਆਪਾਂ ਉੱਥੇ ਵੇਖਦੇ ਆਸਾ ਪਾਸਾ ਜੋ ਦਿਖਾਉਂਦੇ ਹੁੰਦੇ ਆ, ਤੇ ਇਸ ਤਰ੍ਹਾਂ ਹਰੇ ਭਰੇ ਦਰਖਤ ਜਿਹੜੇ ਹੁੰਦੇ ਆ ਉਹ ਦੀਂਹਦੇ ਆ। ਤੇ ਇੱਦਾਂ ਹੀ ਹਵਾ ਚੱਲ ਰਹੀ, ਨਿੱਕੀ ਨਿੱਕੀ ਕਣੀ ਦਾ ਮੀਂਹ ਪੈ ਰਿਹਾ ਹੁੰਦਾ। ਇੱਧਰ ਤੁਹਾਨੂੰ ਮੀਂਹ ਪੈਂਦਾ ਦਿਸੂਗਾ। ਆਹ ਦੇਖੋ ਕਿੰਨਾ ਸੋਹਣਾ ਮੀਂਹ ਪੈ ਰਿਹਾ ਦੋਸਤੋ, ਬਹੁਤ ਹੀ ਸੋਹਣਾ ਮੌਸਮ ਜਿਹੜਾ ਹੋ ਚੁੱਕਿਆ ਆਪਣਾ। ਤੇ ਮੌਸਮ ਨੂੰ ਵੇਖਦੇ ਹੋਏ ਮੇਰਾ ਜੀ ਕੀਤਾ ਕਿ ਆਪਾਂ ਵਲੌਗ ਸ਼ੁਰੂ ਕਰ ਲਈਏ। ਵਲੌਗ ਸ਼ੁਰੂ ਕਰ ਲਏ ਦੋਸਤੋ। ਤੇ ਮਗਰਲੇ ਵਲੌਗਸ ਬੜੇ ਘੈਂਟ ਘੈਂਟ ਆਪਣੇ ਚੱਲਦੇ ਪਏ ਚੈਨਲ ਤੇ, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਬਰਥਡੇ ਵਾਲਾ ਵਲੌਗ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਤੇ ਜਿਹਨਾਂ ਨਹੀਂ ਦੇਖਿਆ ਤੇ ਮਗਰ ਚੈਨਲ ਤੇ ਆਪਣੇ ਜਾ ਕੇ ਵਲੌਗ ਜ਼ਰੂਰ ਦੇਖੋ ਸਾਰੇ।
ਤੇ ਆਪਾਂ ਲਾਈਵ ਕਰ ਰਹੇ ਹਾਂ ਦੋਸਤੋ, ਲਾਈਵ 'ਚ ਆਇਆ ਕਰੋ, ਗਿਆਰਾਂ ਬਾਰਾਂ ਵਜੇ ਲਾਈਵ ਕਰਦੇ ਹੁੰਦੇ ਆ। ਅੱਜ ਆਪਾਂ ਤੁਹਾਨੂੰ ਦਿਖਾਉਣਾ ਮੌਸਮ। ਮੌਸਮ ਜਿਹੜਾ ਹੋ ਚੁੱਕਾ ਪੂਰਾ ਔਸਮ। ਦੇਖੋ ਤੁਸੀਂ ਬੱਦਲ, ਬੱਦਲਾਂ ਦੇ ਵਿੱਚ ਨਜ਼ਾਰਾ। ਗਲੀ ਆਪਣੀ ਬਿਲਕੁਲ ਸੁੰਨੀ ਪਈ ਅੱਜ ਮੀਂਹ ਦੇ ਕਾਰਨ, ਕੋਈ ਵੀ ਘਰੋਂ ਅੰਦਰੋਂ ਬਾਹਰ ਨਹੀਂ ਨਿਕਲ ਰਿਹਾ ਅੱਜ। ਤੇ ਇੱਧਰਲੇ ਪਾਸੇ ਦਰਖਤ ਦੇਖੋ ਕਿੱਡੇ ਘੈਂਟ ਲੱਗਦੇ ਪਏ ਨੇ। ਗਲੀ ਤੁਸੀਂ ਦੇਖ ਸਕਦੇ ਹੋ। ਤੇ ਚਲੋ ਆਪਾਂ ਚੱਲਦੇ ਹਾਂ ਘਰੇ। ਹੁਣ ਅੰਦਰਲੇ ਪਾਸੇ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਹਾਂ ਦੋਸਤੋ। ਦਰਵਾਜ਼ਾ ਆਪਾਂ ਲਾ ਦਈਏ ਆਪਾਂ ਪਹਿਲਾਂ। ਬੜਾ ਹੀ ਸੋਹਣਾ ਮੀਂਹ ਪੈ ਰਿਹਾ ਦੋਸਤੋ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਸਵੇਰੇ ਆਪਾਂ ਲਾਈਵ ਕੀਤਾ, ਬੱਦਲ ਬੜੇ ਘੈਂਟ ਸੀ ਤੇ ਲੱਗਦਾ ਸੀ ਮੀਂਹ ਆਊਗਾ, ਤੇ ਉਸੇ ਕਾਰਨ ਬੱਦਲ ਸੋਹਣੇ ਸੋਹਣੇ ਕਰਕੇ ਤੇ ਮੀਂਹ ਆ ਚੁੱਕਿਆ ਏ। ਤੇ ਆਪਣੇ ਜਿਹੜੇ ਬੂਟੇ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਦੇਖੋ ਕਿੱਡੇ ਘੈਂਟ ਲੱਗਦੇ ਨੇ ਸਾਰੇ ਵੀ। ਮੀਂਹ ਹੋ ਗਿਆ ਤੇਜ਼ ਹੁਣ। ਬੜਾ ਸੋਹਣਾ ਦ੍ਰਿਸ਼। ਆਪਾਂ ਤੁਹਾਨੂੰ ਛੱਤ ਤੇ ਲੈ ਕੇ ਚੱਲਦੇ ਆਂ ਯਾਰ, ਮੈਂ ਕਿਹਾ ਕਿਉਂ ਨਾ ਉੱਪਰਲਾ ਨਜ਼ਾਰਾ ਵੀ ਮੀਂਹ ਦਿਖਾਇਆ ਜਾਵੇ। ਆਹ ਆਪਣੀ ਲੱਕੜ ਦੀ ਪੌੜੀ ਯਾਰ, ਬੜੀ ਸੰਭਾਲ ਕੇ ਰੱਖੀ ਆਪਾਂ ਪੁਰਾਣੀ ਪੌੜੀ। ਆਹ ਗਵਾਂਢੀਆਂ ਘਰੇ ਬਣਨ ਲੱਗੇ ਪਕੌੜੇ, ਪਕੌੜੇ ਪੱਕਣ ਲੱਗੇ ਪਕੌੜੇ। ਆਹ ਵੇ ਗਵਾਂਢੇ ਪਕੌੜੇ ਪਕਾਉਣ ਲੱਗੇ ਆ। ਹੈਲੋ। ਤੇ ਗਵਾਂਢੇ ਪਕੌੜੇ ਪੱਕਣ ਲੱਗੇ ਤੇ ਤੁਸੀਂ ਆਪਣੇ ਪਿੰਡ ਦਾ ਨਜ਼ਾਰਾ ਦੇਖ ਸਕਦੇ ਹੋ ਮੀਂਹ ਦੇ ਮੌਸਮ ਦੇ ਵਿੱਚ। ਦੋ ਟਾਵਰ ਨੇ ਆਪਣੇ ਪਿੰਡ ਗਾਈਜ਼, ਤੀਜਾ ਲੱਗਣ ਦੀ ਤਿਆਰੀ ਆ ਸੁਣਨ ਚ ਆਇਆ ਹਾਲਾਂਕਿ। ਤੇ ਆ ਆਪਣਾ ਬੜਾ ਘੈਂਟ ਜਿਹਾ ਪਿੰਡ ਮੀਂਹ ਦੇ ਵਿੱਚ ਕੁਛ ਇਸ ਤਰ੍ਹਾਂ ਘੈਂਟ ਘੈਂਟ ਦੀਂਦਾ ਹੋਇਆ। ਯਾਰ ਦੋ ਤਿੰਨ ਦਿਨ ਹੋ ਗਏ ਗਰਮੀ ਬਹੁਤ ਜ਼ਿਆਦਾ ਸੀਗੀ, ਤੇ ਤਾਂ ਕਰਕੇ ਦੋਸਤੋ ਚੰਗਿਆੜੇ ਕੱਢੇ ਪਏ ਗਰਮੀ ਨੇ। ਤੇ ਅੱਜ ਚਲੋ ਮੀਂਹ ਥੋੜਾ ਜਿਹਾ ਥੋੜਾ ਜਿਹਾ ਮਤਲਬ ਕਿ ਕਾਫੀ, ਆਹ ਦੇਖੋ ਤੁਸੀਂ ਕਾਫੀ ਮੀਂਹ ਪੈ ਚੁੱਕਿਆ, ਪੈ ਰਹੀਆਂ ਕਣੀਆਂ ਭੂਰ ਹੀ ਆ। ਦੇਖ ਸਕਦੇ ਮੈਂ ਮੀਂਹ ਦੇ ਵਿੱਚ ਹੀ ਆ ਇਸ ਟਾਈਮ, ਤੇ ਮੇਰੇ ਵਾਲੇ ਵੀ ਦੇਖ ਸਕਦੇ ਹੋ ਮੈਂ ਮੀਂਹ ਦੇ ਵਿੱਚ ਹੀ ਭਿੱਜ ਰਿਹਾ ਇਸ ਟਾਈਮ ਤੁਹਾਨੂੰ ਵਲੌਗ ਦਿਖਾਉਣ ਦਾ ਮਾਰਾ।
ਤੇ ਆਪਣੇ ਚਾਚੇ ਦਾ ਮੁੰਡਾ ਟਰੈਕਟਰ ਲੈ ਕੇ ਆ ਰਿਹਾ ਗਲੀ ਦੇ ਵਿੱਚ। ਆਹ ਦੇਖੋ, ਐਂ ਖੜ ਕੇ ਬ੍ਰੇਕ ਲਾਊ ਅੰਦਰ, ਪਾਵਰ ਟਰੈਕ। ਤੇ ਆਹ ਜਿਹੜਾ ਆਪਾਂ ਥੱਲੇ ਥੱਲੇ ਤੁਹਾਨੂੰ ਦਿਖਾਇਆ ਸੀਗਾ, ਹੁਣ ਉੱਪਰੋਂ ਨਜ਼ਾਰਾ ਦਿਖਾ ਰਹੇ ਆ ਆਪਣੇ ਘੈਂਟ ਜਿਹੇ ਪਿੰਡ ਦਾ, ਤੁਸੀਂ ਦੇਖ ਸਕਦੇ ਹੋ ਸਾਰਾ। ਤੇ ਮੀਂਹ ਦੇ ਵਿੱਚ ਆਪਣਾ ਪਿੰਡ ਜਿਹੜਾ ਹੈਗਾ ਹੋਰ ਵੀ ਸੋਹਣਾ ਲੱਗਦਾ। ਬੱਦਲਵਾਈ, ਬੜੇ ਘੈਂਟ ਘੈਂਟ ਬੱਦਲ ਆ ਜਿਹੜੇ ਕੈਮਰੇ ਵਿੱਚ ਦਿਸ ਰਹੇ ਤੁਹਾਨੂੰ ਦੋਸਤੋ, ਤੇ ਬੜਾ ਹੀ ਘੈਂਟ ਨਜ਼ਾਰਾ। ਤੇ ਦਰਖਤ ਤੁਸੀਂ ਦੇਖ ਸਕਦੇ ਹੋ, ਆਪਣੇ ਏਰੀਏ ਦਰਖਤ ਬਹੁਤ ਨੇ, ਇਸ ਕਰਕੇ ਇਹਨੂੰ ਗ੍ਰੀਨਲੈਂਡ ਦਾ ਨਾਂ ਰੱਖਿਆ ਗਿਆ, ਗ੍ਰੀਨਲੈਂਡ ਕਹਿੰਦੇ ਨੇ ਆਪਣੇ ਏਰੀਏ ਨੂੰ। ਤੇ ਬੜੇ ਸੋਹਣੇ ਦਰਖਤ ਨੇ ਚਾਰ ਚੁਫੇਰੇ। ਹੋਰ ਤੁਹਾਨੂੰ ਪਾਸੋਂ ਘੁਮਾ ਕੇ ਦਿਖਾ ਦਿੰਦੇ ਆ ਕੋਠੀਆਂ। ਇੱਧਰ ਵੀ ਉਹ ਦੂਰ ਤੱਕ ਬੜੇ ਸੋਹਣੇ ਘਰ ਬਣੇ ਹੋਏ ਨੇ। ਆਹ ਆਪਣਾ ਫੁੱਟਬਾਲ। ਹੋਪਫੁਲੀ ਤੁਸੀਂ ਸਾਰੇ ਇੰਜੋਏ ਕਰ ਰਹੇ ਹੋਵੋਗੇ ਆਪਣਾ ਵਲੌਗ। ਜੇ ਆਪਣਾ ਵਲੌਗ ਘੈਂਟ ਲੱਗਾ ਤੇ ਜਰੂਰ ਚੈਨਲ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰ ਦਿਆ ਕਰੋ। ਮੌਸਮ ਦਾ ਸੋਹਣਾ ਜਿਹਾ ਨਜ਼ਾਰਾ ਤੁਹਾਨੂੰ ਦਿਖਾਉਣ ਲਈ ਆਪਾਂ ਅੱਜ ਤੁਹਾਡੇ ਲਈ ਆਏ ਸੀਗੇ, ਤੇ ਹੋਪਫੁਲੀ ਤੁਸੀਂ ਇੰਜੋਏ ਕੀਤਾ ਹੋਊਗਾ ਦੋਸਤੋ। ਆ ਡਿਸ਼ਾਂ ਡੁਸ਼ਾਂ ਹੁਣ ਤਾਂ ਬੇਕਾਰ ਹੋ ਗਈਆਂ ਯਾਰ, ਪਹਿਲਾਂ ਚੱਲਦੀਆਂ ਸੀ, ਹੁਣ ਜਦੋਂ ਦੇ ਵਾਈਫਾਈ ਚੱਲੇ ਸਾਰਾ ਕੁਝ ਵਾਈਫਾਈ ਤੇ ਦਿਖ ਜਾਂਦਾ। ਤੇ ਕਾਫੀ ਇੰਜੋਏ। ਤੇ ਆਪਾਂ ਇੱਕ ਤੁਹਾਨੂੰ ਚੀਜ਼ ਦਿਖਾਉਣੀ ਭੁੱਲ ਗਏ, ਮੇਨ ਰਿਕੁਐਸਟ ਵੀ ਕਰਨੀ ਆ ਦੋਸਤੋ, ਤੇ ਮੈਂ ਤੁਹਾਨੂੰ ਆਪ ਦਿਖਾਉਣਾ ਵੀ ਇਸ ਤਰ੍ਹਾਂ ਇਸ ਲਈ ਦਿਖਾਉਣਾ ਚਾਹੁੰਦਾ ਕਿ ਮੈਂ ਪੁੰਨ ਨਹੀਂ ਕਰਦਾ, ਮੈਂ ਇਸ ਲਈ ਦਿਖਾਉਣਾ ਚਾਹੁੰਦਾ ਤੁਹਾਨੂੰ ਦਿਖਾਉਣਾ ਚਾਹੁੰਦਾ। ਆਹ ਦੇਖੋ, ਆਪਾਂ ਦੋ ਜਿਹੜੇ ਹੈਗੇ ਨੇ ਠੂਲੇ ਜੇ ਆਪਾਂ ਪਾਣੀ ਦੇ ਰੱਖਿਆ ਛੱਤ ਦੇ ਉੱਪਰ, ਕਿਉਂਕਿ ਜਾਨਵਰ ਜਿਹੜੇ ਹੁੰਦੇ ਵਿਚਾਰੇ ਗਰਮੀਆਂ ਵਿੱਚ ਉਹਨਾਂ ਨੂੰ ਬਹੁਤ ਪਿਆਸ ਲੱਗਦੀ ਹੈ। ਮੈਂ ਅੱਗੇ ਵੀ ਬਹੁਤ ਵਾਰੀ ਬੇਨਤੀ ਕੀਤੀ ਤੁਹਾਡੇ ਲਈ, ਤੁਹਾਡੇ ਅੱਗੇ, ਤੇ ਤੁਸੀਂ ਵੀ ਆਪਣੀ ਛੱਤ ਦੇ ਉੱਪਰ ਜ਼ਰੂਰ ਇੱਦਾਂ ਦੇ ਦੋ ਕੁ ਬਰਤਨ ਰੱਖਿਆ ਕਰੋ, ਕਿਉਂਕਿ ਜਨ- ਜਾਨਵਰ ਜਿਹੜੇ ਹੈਗੇ ਗਰਮੀਆਂ ਵਿੱਚ ਪਾਣੀ ਪੀ ਸਕਣ। ਤੇ ਗਰਮੀਆਂ ਵਿੱਚ ਪਾਣੀ ਪੀਂਦੇ ਆ ਕਿਉਂਕਿ ਆਪਣੇ ਵਾਂਗੂ ਉਹਨਾਂ ਨੂੰ ਵੀ ਬਹੁਤ ਪਿਆਸ ਲੱਗਦੀ ਹੈ ਦੋਸਤੋ। ਤੇ ਬੜਾ ਹੀ ਪੁੰਨ ਦਾ ਕੰਮ ਆ, ਤੇ ਜ਼ਰੂਰ ਤੁਸੀਂ ਪੁੰਨ ਕਰਿਓ। ਤੇ ਹੁਣ ਮੀਂਹ ਥੋੜ੍ਹਾ ਤੇਜ਼ ਹੋ ਗਿਆ ਤੇ ਮੈਂ ਅੰਦਰ ਮੋਮਤੀ ਵਿੱਚ ਆ ਜਾਂਦਾ। ਤੇ ਮੈਂ ਬੇਨਤੀ ਇਹ ਕਰਦਾ ਸੀਗਾ ਕਿ ਤੁਸੀਂ ਵੀ ਇਹ ਪੁੰਨ ਦਾ ਕੰਮ ਜ਼ਰੂਰ ਕਰੋ, ਪਾਣੀ ਦੇ ਉੱਪਰ ਬਰਤਨ ਜ਼ਰੂਰ ਰੱਖਿਓ ਜਿਸ ਤਰ੍ਹਾਂ ਮੈਂ ਰੱਖਿਆ ਹੋਇਆ, ਉਹ ਦੇਖੋ ਸਾਹਮਣੇ ਤੁਸੀਂ। ਤੇ ਜਾਨਵਰ ਪਾਣੀ ਪੀਣਗੇ ਤੇ ਆਪਾਂ ਨੂੰ ਅਸੀਸਾਂ ਦੇਣਗੇ ਦੋਸਤੋ। ਤੇ ਜੇ ਤੁਸੀਂ ਇਦਾਂ ਦਾ ਕੰਮ ਕਰੋਗੇ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸੋ ਤੇ ਮੈਨੂੰ ਖੁਸ਼ੀ ਹੋਏਗੀ। ਤੇ ਚਲੋ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਖਤਮ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਤੇ ਮਿਲਦੇ ਹਾਂ ਜੀ ਕਿਸੇ ਨਵੇਂ ਵਲੌਗ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।